ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਸਵਾਗਤ ਹੈ ਸਾਡੀ ਵੀਡੀਓ ਵਿੱਚ। ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਯੂਨੀਵਰਸਿਟੀ ਬਚਾਓ, ਚੰਡੀਗੜ੍ਹ ਬਚਾਓ, ਭਾਖੜਾ ਡੈਮ ਬਚਾਓ, ਅੱਜ ਹਰ ਬੰਦਾ ਇਸ ਤੇ ਲੱਗਿਆ ਹੋਇਆ ਹੈ। ਇਸੇ ਜੋਸ਼ 'ਚ ਅਸੀਂ ਵੀ ਆ ਪੁਰਾਣੀ ਟੀ-ਸ਼ਰਟ ਕੱਢ ਕੇ ਪਾ ਲਈ ਹੈ ਵੀ ਸ਼ਾਇਦ ਅਸੀਂ ਵੀ ਕੋਈ ਯੋਗਦਾਨ ਪਾ ਸਕੀਏ ਬਚਾਉਣ 'ਚ। ਪਰ ਸਾਨੂੰ ਇਹ ਸਮਝ ਨਹੀਂ ਆਇਆ ਵੀ ਇਹ ਸਭ ਕੁਝ ਬਚਾਉਣਾ ਕਿਹਤੋਂ ਹੈ। ਇੱਥੇ ਤਾਂ ਹਰ ਬੰਦਾ ਪੰਜਾਬ ਬਚਾਉਣ ਵਾਸਤੇ ਲੜ ਰਿਹਾ ਹੈ ਜਦੋਂ ਤੱਕ ਉਹ ਐਮਐਲਏ ਨਹੀਂ ਬਣਦਾ। ਜਦੋਂ ਐਮਐਲਏ ਬਣ ਜਾਂਦਾ, ਫਿਰ ਉਹ ਉਹੀ ਬੰਦੇ ਜਿਨ੍ਹਾਂ ਨੇ ਪੰਜਾਬ ਡੋਬਿਆ, ਉਹਨਾਂ ਨੂੰ ਬਚਾਉਣ ਤੇ ਲੱਗ ਜਾਂਦਾ। ਅਸੀਂ ਵੀ ਕਦੇ ਜੋਸ਼ ਨਾਲ ਇਹ ਟੀ-ਸ਼ਰਟਾਂ ਪਾ ਕੇ ਲੱਗੇ ਸੀ ਬਦਲਾਅ ਲਿਆਉਣ, ਤੇ ਬਦਲਾਅ ਜੋ ਆਇਆ ਉਹ ਦੇਖ ਲਿਆ। ਹੁਣ ਗੱਲ ਕਰਦੇ ਹਾਂ ਜਿਹੜਾ ਭਖਦਾ ਮੁੱਦਾ ਹੈ ਵੀ ਜਿੱਥੇ ਵੀ ਕੁਝ ਵੀ ਹੁੰਦਾ, ਕੋਈ ਵੀ ਮਸਲਾ ਹੈ, ਸਾਰੇ ਹੀ ਉਸ 'ਚ ਕੁੱਦ ਪੈਂਦੇ ਨੇ ਕਿਉਂਕਿ ਇਲੈਕਸ਼ਨਾਂ ਨੇੜੇ ਨੇ, ਪੋਲੀਟੀਕਲ ਲਾਹਾ ਲੈਣਾ ਹੁੰਦਾ। ਅੱਜ ਕੋਈ ਟਰੈਕਟਰ ਲੈ ਕੇ ਪੰਜਾਬ ਬਚਾਉਣ ਚੱਲਿਆ, ਕੋਈ ਘੋੜੇ ਤੇ ਚੜ੍ਹ ਕੇ ਪੰਜਾਬ ਚੱਲਿਆ, ਤੇ ਕੋਈ ਤਾਂ ਇੱਕ ਵੀਰ ਮੈਂ ਦੇਖਿਆ ਵੀ ਉਹ ਰੋਡ ਰੋਲਰ ਲੈ ਕੇ ਪੰਜਾਬ ਬਚਾਉਣ ਚੱਲੇ ਨੇ। ਉਹ ਲੋਕ ਜਿਨ੍ਹਾਂ ਨੇ ਆਪ ਕਦੇ ਕਾਲਜ ਦਾ ਮੂੰਹ ਨਹੀਂ ਦੇਖਿਆ, ਉਹ ਯੂਨੀਵਰਸਿਟੀ ਦਾ ਮਸਲਾ ਹੱਲ ਕਰਨ ਚੱਲੇ ਨੇ ਤੇ ਯੂਨੀਵਰਸਿਟੀ ਨੂੰ ਬਚਾਉਣ ਤੇ ਫਿਰਦੇ ਨੇ। ਉਹ ਯੂਨੀਵਰਸਿਟੀ ਡੋਬੀ ਕਿਹਨੇ ਹੈ, ਪਹਿਲਾਂ ਇਹ ਤਾਂ ਪੁੱਛ ਲਓ। ਪੰਜਾਬ ਸਰਕਾਰ ਨੇ ਚਾਲੀ ਪਰਸੈਂਟ ਗ੍ਰਾਂਟ ਦੇਣੀ ਸੀ, ਛੇ ਪਰਸੈਂਟ ਦਾ ਇਜ਼ਾਫਾ ਵੀ ਕਰਨਾ ਸੀ, ਹਾਈ ਕੋਰਟ 'ਚ ਲਿਖ ਕੇ ਦਿੱਤਾ ਤੇ ਕਦੇ ਛੇ ਪਰਸੈਂਟ ਦੀ ਇਨਕਰੀਜ਼ ਦਿੱਤੀ ਨਹੀਂ ਤੇ ਚਾਲੀ ਪਰਸੈਂਟ ਵੀ ਪੂਰਾ ਨਹੀਂ ਦਿੱਤਾ, ਤੇ ਫਿਰ ਫੰਡ ਕਿੱਥੋਂ ਆਉਣੇ? ਦੂਜਾ ਫੈਕਟਰ ਜਿਹੜਾ ਤੁਸੀਂ ਭੁੱਲਦੇ ਹੋ, ਵਨ ਥਰਡ, ਤੀਜਾ ਹਿੱਸਾ ਪੰਜਾਬ ਦੇ ਸਾਰੇ ਕਾਲਜ, ਚਾਹੇ ਉਹ ਮੈਡੀਕਲ ਹੋਣ, ਚਾਹੇ ਉਹ ਬੀਐਡ ਕਾਲਜ ਸੀ, ਚਾਹੇ ਇੰਜੀਨੀਅਰਿੰਗ ਸੀ, ਕੋਈ ਵੀ ਕਾਲਜ ਸੀ, ਪੰਜਾਬ ਯੂਨੀਵਰਸਿਟੀ ਦੇ ਅੰਡਰ ਸੀ। ਇਹ ਪੰਜਾਬ ਯੂਨੀਵਰਸਿਟੀ ਤੋਂ ਕਾਲਜ ਕਿਹਨੇ ਖੋਹੇ? ਧੜਾ ਧੜ ਤੁਸੀਂ ਯੂਨੀਵਰਸਿਟੀਆਂ ਬਣਾਤੀਆਂ। ਅੱਜ ਬੱਤੀ ਯੂਨੀਵਰਸਿਟੀਆਂ ਪੰਜਾਬ 'ਚ ਚੱਲ ਰਹੀਆਂ ਨੇ ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਹੈ, ਤੇ ਤੁਸੀਂ ਸੋਚਦੇ ਹੋ ਪੰਜਾਬ ਯੂਨੀਵਰਸਿਟੀ ਸਾਡੀ ਹੈ। ਤੁਸੀਂ ਪੰਜਾਬ ਯੂਨੀਵਰਸਿਟੀ ਤੋਂ ਤਾਂ ਸਾਰਾ ਕੁਝ ਖੋਹਿਆ। ਇਹ ਕਾਲਜ ਖੋਹ ਕੇ ਤੁਸੀਂ ਪੰਜਾਬ ਯੂਨੀਵਰਸਿਟੀ ਤੋਂ, ਜਿੱਦਾਂ ਮੈਨੂੰ ਪਤਾ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੀ ਸਾਡੀ ਡਿਗਰੀ ਪੰਜਾਬ ਯੂਨੀਵਰਸਿਟੀ ਦੀ ਹੈ, ਪਰ ਤੁਸੀਂ ਤਾਂ ਖੋਹ ਲਿਆ। ਅੱਡ ਅੱਡ ਤੁਸੀਂ ਯੂਨੀਵਰਸਿਟੀਆਂ ਬਣਾ ਕੇ ਤੁਸੀਂ ਉਹਦਾ ਏਰੀਆ ਸੀਮਿਤ ਕੀਤਾ, ਤੁਸੀਂ ਉਹਦੀ ਫੰਡਿੰਗ ਸੀਮਿਤ ਕੀਤੀ, ਤੇ ਅੱਜ ਇਲਜ਼ਾਮ ਕਿਸੇ ਤੇ ਹੋਰ ਲਾਉਂਦੇ ਹੋ। ਔਰ ਉਹ ਲੋਕ ਅੱਗੇ ਲੱਗ ਗਏ ਨੇ ਜਿਨ੍ਹਾਂ ਦਾ ਹਰ ਮਸਲੇ 'ਚ ਜਾ ਕੇ ਟੰਗ ਅੜਾਉਣ ਦਾ ਮਸਲਾ, ਚਾਹੇ ਉਹ ਬੁੱਢੇ ਦਰਿਆ ਦਾ ਹੋਵੇ, ਚਾਹੇ ਉਹ ਕਿਸੇ ਫੈਕਟਰੀ ਦਾ ਹੋਵੇ, ਕਿਸੇ ਦਾ ਹੋਵੇ, ਉਹੀ ਚਿਹਰੇ ਤੁਹਾਨੂੰ ਉੱਥੇ ਦਿਖਦੇ ਨੇ। ਦੋਸਤੋ, ਬਚਾਉਣਾ ਕਿਹਤੋਂ? ਬਚਾਉਣਾ ਅਸੀਂ ਇਹਨਾਂ ਲੀਡਰਾਂ ਤੋਂ ਹੀ ਹੈ। ਪੰਜਾਬ ਨੂੰ ਚੰਗਾ ਲੀਡਰ ਨਹੀਂ ਮਿਲਿਆ, ਅਸੀਂ ਇਹ ਲੀਡਰਾਂ ਤੋਂ ਬਚਾਉਣਾ। ਜਿਹਨੂੰ ਵੀ ਅਸੀਂ ਵੋਟਾਂ ਪਾਈਆਂ ਉਹ ਉਧਰ ਹੀ ਰਲ ਗਿਆ, ਤੇ ਦੂਜੀ ਪਾਰਟੀ ਚੋਂ ਆਏ ਹੋਏ ਲੋਕ ਵੀ, ਨਵੇਂ ਲੋਕ ਫਿਰ ਰੰਗ ਬਦਲ ਕੇ, ਪੱਗਾਂ ਬਦਲ ਕੇ ਸਾਡੇ ਮੂਹਰੇ ਬਦਲਾਅ ਦਾ ਜੋ ਇੱਕ ਤਮਾਸ਼ਾ ਕਰਕੇ ਆਏ, ਤੇ ਗੱਲ ਉੱਥੇ ਦੀ ਉੱਥੇ ਰਹੀ।
ਦੋਸਤੋ, ਪਾਰਟੀਆਂ ਬਦਲਣਾ ਕੁਝ ਨਹੀਂ ਹੋਣਾ। ਇੱਕ ਗੱਲ ਸਮਝ ਲਓ, ਇਹ ਪਾਰਟੀਆਂ ਬਦਲਣ ਵਾਲੇ ਐਕਸਪੈਰੀਮੈਂਟ ਸਾਡੇ ਫੇਲ ਹੋ ਗਏ। ਬੰਦੇ ਬਦਲੋ, ਚੰਗੇ ਬੰਦੇ ਨੂੰ ਵੋਟ ਪਾਓ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ। ਜੇ ਚੰਗੇ ਬੰਦੇ ਜਿੱਤਣੇ ਸ਼ੁਰੂ ਹੋਣਗੇ ਤਾਂ ਪਾਰਟੀਆਂ ਚੰਗੇ ਬੰਦੇ ਸਿਲੈਕਟ ਕਰਨੀਆਂ ਸ਼ੁਰੂ ਹੋਣਗੀਆਂ। ਜਦੋਂ ਮਾੜੇ ਬੰਦੇ ਪਾਰਟੀ ਦੇ ਨਾਂ ਤੇ ਜਿੱਤ ਜਾਂਦੇ ਨੇ ਤੇ ਪਾਰਟੀ ਤੇ ਕੋਈ ਪ੍ਰੈਸ਼ਰ ਨਹੀਂ ਹੁੰਦਾ ਵੀ ਬੰਦਾ ਚੰਗਾ ਹੋਵੇ, ਮਾੜਾ ਹੋਵੇ, ਜਿੱਤਣਾ ਤੇ ਪਾਰਟੀ ਦੇ ਨਾਂ ਤੇ ਹੈ। ਇਸ ਕਰਕੇ ਚੰਗੇ ਬੰਦਿਆਂ ਨੂੰ ਵੋਟ ਪਾਏ, ਚਾਹੇ ਉਹ ਹਾਰ ਜੇ, ਪਰ ਇਨਕਰੇਜ ਤੇ ਹੋਊਗਾ ਅਗਲੀ ਵਾਰੀ ਵੋਟ ਇਲੈਕਸ਼ਨ 'ਚ ਖੜਨ ਵਾਸਤੇ। ਉਹਨਾਂ ਦਾ ਸਾਥ ਦਿਓ। ਜਦੋਂ ਚੰਗੇ ਬੰਦੇ ਇੱਕ ਸੌ ਸਤਾਰਾਂ ਇਕੱਠੇ ਹੋਣਗੇ ਤੇ ਚੰਗੀ ਗੱਲ ਸੋਚਣਗੇ, ਕਦੇ ਬਹਿ ਕੇ ਆਪਸੀ ਦੁਸ਼ਮਣੀਆਂ ਛੱਡ ਕੇ, ਪਾਰਟੀਬਾਜ਼ੀ ਛੱਡ ਕੇ ਪੰਜਾਬ ਬਾਰੇ ਸੋਚਣਗੇ। ਨਹੀਂ ਤਾਂ ਇਹੀ ਕੁਝ ਚੱਲੂਗਾ, ਉੱਤਰ ਕਾਟੋ ਮੈਂ ਚੜ੍ਹਾਂ, ਦੂਜੀ ਆ ਗਈ, ਬੰਦੇ ਉਹਦੇ ਚ ਉਹੀ ਨੇ ਤੇ ਉਹੀ ਬੰਦੇ ਥੱਲੇ ਰੇਤ ਮਾਫੀਆ, ਟਰਾਂਸਪੋਰਟ ਮਾਫੀਆ ਉਹੀ ਹੈ, ਉਹ ਦੂਜੀ ਸਰਕਾਰ ਦੇ ਨਾਲ ਰਲ ਜਾਂਦੇ ਨੇ ਤੇ ਰੇਟ ਸਰਕਾਰ ਦੇ ਬਾਕੀ ਚੀਜ਼ਾਂ ਦੇ ਹੋਰ ਵੀ ਵੱਧ ਜਾਂਦੇ ਨੇ। ਅਸੀਂ ਘੁੰਮਣ ਘੇਰੀਆਂ 'ਚ ਪਏ ਹਾਂ, ਸਾਡਾ ਪੰਜਾਬ ਕਿਤੇ ਨਹੀਂ ਚੱਲਿਆ। ਸਾਨੂੰ ਪੰਜਾਬ ਨੂੰ ਇਹਨਾਂ ਲੀਡਰਾਂ ਤੋਂ ਬਚਾਉਣ ਦੀ ਲੋੜ ਹੈ। ਇਹ ਲੀਡਰ ਅੱਗ ਲਾਊ ਭੜਕਾਊ ਬਿਆਨਾਂ 'ਚ ਡਿਵਾਈਡ ਕਰਨ ਵਾਲੇ ਨੇ, ਕਾਸਟ ਤੇ ਡਿਵਾਈਡ ਕਰਨਾ, ਧਰਮ ਤੇ ਡਿਵਾਈਡ ਕਰਨਾ, ਇਹਨਾਂ ਤੋਂ ਬਚੋ। ਚੰਗੇ ਬੰਦੇ ਚੁਣੋਗੇ ਤੇ ਪੰਜਾਬ ਤਰੱਕੀ ਦੇ ਰਾਹ ਤੇ ਜਾਊਗਾ, ਨਹੀਂ ਪੰਜਾਬ ਬਰਬਾਦੀ ਦੇ ਰਾਹ ਤੇ ਜਾ ਰਿਹਾ ਹੈ। ਧਰਨਿਆਂ ਦੀ ਸਟੇਟ ਬਣ ਚੁੱਕਿਆ, ਹਰ ਚੀਜ਼ ਤੇ ਧਰਨਾ, ਚਾਹੇ ਚੰਗੀ ਚਾਹੇ ਮਾੜੀ ਹੈ। ਅੱਜ ਪੰਜਾਬ ਵੱਲ ਨੂੰ ਕੋਈ ਵੀ ਬੰਦਾ ਮੂੰਹ ਨਹੀਂ ਕਰਦਾ। ਤੇ ਸਾਡੀ ਜਿਹੜੀ ਪਰ ਕੈਪੀਟਾ ਇਨਕਮ ਦੇਖੋ, ਅਸੀਂ ਕਿੰਨੀਆਂ ਸਟੇਟਾਂ ਤੋਂ ਥੱਲੇ ਚਲੇ ਗਏ ਹਾਂ, ਬਹੁਤ ਜ਼ਿਆਦਾ ਥੱਲੇ ਗਏ। ਦੋ ਸੌ ਦੋ ਪੁਆਇੰਟ ਤਿੰਨ ਛੇ ਲੱਖ ਹੈ ਜਦੋਂ, ਯਾਨੀ ਹੈਗੀ ਢਾਈ ਲੱਖ ਤੋਂ ਉੱਪਰ ਹੈ ਤੇ ਸਾਡੀ ਸਵਾ ਲੱਖ ਰਹਿ ਗਈ ਹੈ। ਤੇ ਅਸੀਂ ਬਜਟ ਆਊਟਲੇ ਅਸੀਂ ਹਰਿਆਣੇ ਤੋਂ ਵੀ ਵਨ ਥਰਡ ਚ ਪਿੱਛੇ ਹਾਂ, ਜਦੋਂ ਕਿ ਹਰਿਆਣਾ ਸਾਡਾ ਚਾਲੀ ਪਰਸੈਂਟ ਸੀ। ਅੱਜ ਖੇਡਾਂ 'ਚ ਵੀ ਅਸੀਂ ਪਿੱਛੇ ਹਾਂ, ਸਾਰਾ ਕੁਝ 'ਚ ਅਸੀਂ ਪਿੱਛੇ ਹਾਂ। ਹਰ ਜਗ੍ਹਾ ਬਦਨਾਮੀ ਜੋ ਸਾਡੇ ਪੰਜਾਬੀ ਖੱਟ ਰਹੇ ਨੇ। ਲੀਡਰ ਚੰਗੇ ਚੁਣੋ, ਬਾਹਰੋਂ ਛਾਲਾਂ ਮਾਰ ਕੇ ਲੋਕ ਇੱਥੇ ਆ ਕੇ ਟਿਕਟਾਂ ਨਾ ਲੈਣ, ਕਿਉਂਕਿ ਪੋਲੀਟੀਕਲੀ ਜਿਹੜਾ ਪੋਲੀਟੀਕਲ ਦਾ ਪੋਲਿਟਿਕਸ ਦਾ ਜਿਹੜਾ ਕੈਰੀਅਰ ਹੈ ਉਹ ਬਹੁਤ ਲੁਭਾਵਣਾ ਹੈ। ਬਾਹਰੋਂ ਵੀ ਕਈ ਲੋਕ ਕਹਿੰਦੇ ਹੱਡ ਤੋੜਵੀਂ ਮਿਹਨਤ ਕਰਨ ਨਾਲੋਂ ਤਾਂ ਕਿਸੇ ਪਾਰਟੀ ਨੂੰ ਪੈਸੇ ਦੇ ਕੇ ਜੇ ਪੰਜਾਬ 'ਚ ਐਮ ਐਲ ਏ ਬਣ ਜਾਈਏ ਤੇ ਬੱਲੇ ਬੱਲੇ ਆ, ਜ਼ਿੰਦਗੀ ਭਰ ਦੀਆਂ ਰੋਟੀਆਂ ਨੇ। ਇਹ ਸੋਚ ਤੋੜਨੀ ਹੋਵੇਗੀ। ਆਮ ਬੰਦੇ ਨੂੰ ਜਿਤਾਓ, ਚੰਗੇ ਬੰਦੇ ਨੂੰ ਜਿਤਾਓ ਜਿਹਨੇ ਚੰਗੇ ਬੰਦੇ ਕੀਤੇ ਨੇ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ। ਸਾਨੂੰ ਨਹੀਂ ਲੋੜ ਇੱਕ ਪਾਰਟੀ ਦੀ ਬਹੁਤ ਤਗੜੀ ਸਰਕਾਰ ਬਣਾ ਕੇ ਵੀ ਸਾਰੇ ਦੇ ਸਾਰੇ ਐਮਐਲਏ ਇੱਕ ਪਾਰਟੀ ਦੀ ਝੋਲੀ 'ਚ ਪਾ ਦਈਏ ਤੇ ਕੋਈ ਬੋਲਣ ਵਾਲਾ ਹੀ ਨਾ ਰਹੇ। ਸਾਨੂੰ ਇੱਕ ਬੈਲੈਂਸਡ ਅਸੈਂਬਲੀ ਦੀ ਲੋੜ ਹੈ ਜਿੱਥੇ ਮੁੱਦੇ ਡਿਸਕਸ ਹੋਣ, ਲੰਬੇ ਸੈਸ਼ਨ ਚੱਲਣ ਤੇ ਗੱਲ ਪੰਜਾਬ ਦੀ ਹੋਵੇ, ਨਾ ਕਿ ਤੂੰ ਤੂੰ ਮੈਂ ਮੈਂ ਹੋਵੇ ਜਿਹਦਾ ਕੋਈ ਮਤਲਬ ਹੀ ਨਾ ਨਿਕਲੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਆਹ ਜਿਹੜੀ ਟੀ-ਸ਼ਰਟ ਹੈ ਬੜੇ ਦਿਨਾਂ ਤੋਂ ਕਿਤੋਂ ਲੱਭ ਗਈ, ਪੰਜਾਬ ਬਚਾਓ ਦੇ ਚੱਕਰ 'ਚ ਅਸੀਂ ਵੀ ਭੱਜੇ ਭੱਜੇ ਬਥੇਰਾ ਕੋਸ਼ਿਸ਼ ਕੀਤੀ ਸੀ ਇਸ ਤਰ੍ਹਾਂ ਦੀ, ਪਰ ਜਿਨ੍ਹਾਂ ਤੇ ਅਸੀਂ ਭਰੋਸਾ ਰੱਖਿਆ, ਉਹਨਾਂ ਨੇ ਸਾਡਾ ਭਰੋਸਾ ਤੋੜਿਆ ਤੇ ਅੱਜ ਪੰਜਾਬ ਬਚਾਉਣ ਵਾਲੇ ਆ ਟੀ-ਸ਼ਰਟਾਂ ਪਾਉਣ ਵਾਲੇ ਉੱਥੇ ਦੇ ਉੱਥੇ ਨੇ। ਬਾਹਲੇ ਤਾਂ ਪੋਲਿਟਿਕਸ ਤੋਂ ਇੱਕ ਵਾਰੀ ਐਂਟਰੀ ਮਾਰ ਕੇ ਦੁਬਾਰੇ ਵਾਪਸ ਵੀ ਚਲੇ ਗਏ ਨੇ, ਕਿਉਂਕਿ ਇਹ ਸਿਸਟਮ ਹੀ ਗਲਤ ਹੈ। ਸਿਸਟਮ ਨੂੰ ਬਦਲਣਾ ਪਏਗਾ, ਪਾਰਟੀ ਬਦਲ ਕੇ ਕੁਝ ਨਹੀਂ ਹੋਣਾ। ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ। ਚੰਗੀ ਲੱਗੇ ਤੇ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ।